ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹਾਂ ਬਾਈ ਜੀ, ਕਿਹੜਾ ਪਿੰਡ ਆਪਣਾ?
ਬਾਜੇ ਵਾਲਾ ਜੀ,
ਬਾਜੇ ਵਾਲਾ ਜੀ,
ਬਾਜੇ ਵਾਲਾ। ਕੀ ਨਾਮ ਆ ਬਾਈ ਜੀ ਆਪਣਾ?
ਕੁਲਵਿੰਦਰ ਸਿੰਘ ਜੀ।
ਕੀ ਨਾਮ ਆ ਜੀ?
ਬਹਾਦਰ ਸਿੰਘ ਜੀ।
ਅੱਛਾ ਜੀ, ਤੇ ਨਰਮੇ ਦਾ ਨੁਕਸਾਨ ਕਿੰਨਾ ਕੁ ਹੋਇਆ ਜੀ ਆਪਣੇ
ਆਹ ਦੇਖ
ਆਹ ਦੇਖ ਲਓ ਜੀ, ਆਹ
ਏਰੀਏ 'ਚ?
ਲਓ ਜੀ, ਜਮਾ ਰੁਪਈਏ ਦਾ ਰੁਪਈਏ ਨੁਕਸਾਨ ਹੈ।
ਦੇਖ ਲਓ, ਤੁਹਾਡੇ ਕੋਲ ਹੀ ਦੇਖ ਲਓ।
ਜਮਾ ਰੁਪਈਏ ਦਾ ਰੁਪਈਏ ਹੈ ਜਮਾ, ਇਹ ਤਾਂ ਰੱਬ ਨੇ ਦੇ ਕੇ ਖੋਹਣ ਵਾਲੀ ਗੱਲ
ਹਾਂ, ਆਹ ਦੇਖੋ।
ਹਾਂ ਜੀ, ਹਾਂ
ਹਾਂ ਜੀ,
ਕਰ ਲਈ ਹੈ ਨਾ।
ਜੀ।
ਹਾਂ।
ਤੇ ਕਿੰਨਾ ਆਪਣੇ ਕਿੰਨੇ ਵਾਹਣ ਦਾ ਨੁਕਸਾਨ ਹੋਇਆ ਜੀ ਮੀਂਹ ਨਾਲ?
ਆਪਣੇ ਮੰਨ ਕੇ ਚੱਲ ਦੋ ਕਿੱਲੇ ਡੁੱਬ ਗਏ।
ਜਮਾ ਖਤਮ ਹੋ ਗਏ ਦੋ ਕਿੱਲੇ?
ਹਾਂ, ਦੋ ਕਿੱਲੇ ਜਮਾ ਖਤਮ ਹੋ ਗਏ।
ਅੱਛਾ ਜੀ, ਤੇ ਆਪਣੇ ਜੀ?
ਆਪਣੇ ਵੀ ਬਸ ਇੰਨਾ ਕੀ ਵਾਹਣ ਜੀ।
ਦੋ ਕਿੱਲੇ ਤੇ ਜਮਾ ਸਾਰੇ ਦਾ ਸਾਰਾ?
ਹਾਂ, ਬਸ ਆਹੀ ਕੰਮ ਹੈ ਜੀ, ਆਹ ਦੇਖ ਲਓ।
ਅੱਛਾ ਅੱਛਾ, ਇਹੀ ਚੀਜ਼ ਹੈ ਵੀ ਜਾਣੀ ਕਿ ਮੀਂਹ ਨਾਲ ਥੱਲੇ ਡਿੱਗ ਪਏ ਤੇ ਟੀਂਡੇ ਗਲ ਗਏ ਸਾਰੇ,
ਥੱਲੇ, ਹਾਂ ਹਾਂ,
ਗਲ ਗਏ, ਉੱਤੋਂ ਦੀ ਪਾਣੀ ਫਿਰ ਗਿਆ।
ਉੱਤੋਂ ਦੀ ਪਾਣੀ ਫਿਰ ਗਿਆ।
ਹੂੰ।
ਇਹ ਲੈ ਪੁੱਤਾਂ ਵਾਂਗੂ ਪਾਲਿਆ ਸੀ ਆਪਾਂ ਨਰਮਾ ਹਨਾ ਇਹ,
ਹਾਂ ਜੀ, ਹਾਂ ਜੀ, ਜਮਾ ਪੁੱਤਾਂ ਵਾਂਗੂ ਪਾਲਿਆ,
ਹੋਰ
ਤੇ ਬਹੁਤ ਰੱਬ ਧੱਕਾ ਕਰ ਗਿਆ।
ਬਹੁਤ ਜ਼ਿਆਦਾ ਧੱਕਾ ਕਰ ਗਿਆ।
ਤੇ ਹੋਰ ਕੀ ਗੱਲਬਾਤ ਕਹਿਣੀ ਚਾਹੁੰਦੇ ਹੋ ਸਰਕਾਰ ਨੂੰ?
ਹੋਰ ਸਰਕਾਰ ਨੂੰ ਤਾਂ ਜੀ ਬਾ ਸਰਕਾਰ ਆਪ ਦੇਖ ਕੇ ਜਿਹੋ ਜਿਹਾ ਕੋਈ ਬਣਦਾ ਹੈ।
ਆਹੀ ਹੈ, ਦੇਖ ਕੇ ਉਹ ਕਰਦੇ।
ਹਾਂਜੀ ਹਾਂਜੀ।
ਹੂੰ।
ਮਾੜਾ ਮੋਟਾ ਜਿਹਾ ਜਿਹਾ ਕੋਈ ਸਹਾਇਤਾ ਹੁੰਦੀ ਹੈ ਸਰਕਾਰ ਤੋਂ ਕਿਸਾਨ ਦੀ, ਆਪੇ ਠੇਕੇ ਹਿੱਸਿਆਂ ਦੇ ਵਾਹਣ ਜੀ ਆਪਣੇ।
ਹਾਂ ਹਾਂ। ਹਾਂਜੀ ਹਾਂਜੀ ਹਾਂਜੀ।
ਆਹ ਦੇਖੋ, ਜਮਾ ਹੁਣ ਸੁੱਕ ਗਿਆ,
ਹਾਂ, ਹੋਰ ਠੀਕ।
ਆਹ ਤੁਹਾਡੇ ਕੋਲੇ ਹੈ, ਦੇਖੋ
ਹੁਣ ਕੁਛ ਨਹੀਂ, ਕੱਲੀਆਂ ਛਟੀਆਂ ਰਹਿ ਗਈਆਂ।
ਹਾਂ, ਸਾਰਾ ਨਰਮਾ ਤੁਸੀਂ ਦੇਖ ਸਕਦੇ ਹੋ,
ਛਟੀਆਂ ਰਹਿ ਗਈਆਂ ਜੀ,
ਹੂੰ।
ਜਮਾ ਕੁਛ ਵੀ ਨਹੀਂ ਰਿਹਾ, ਸਾਰਾ ਨਰਮਾ ਥੱਲੇ ਡਿੱਗ ਪਿਆ ਤੇ ਟੀਂਡੇ ਗਲ ਗਏ।
ਕੁਛ ਵੀ ਨਹੀਂ। ਹਾਂ, ਥੱਲੇ ਪਏ ਟਿੰਡੇ ਗਲ ਗਏ ਜੀ।
ਤੇ ਸਰਕਾਰ ਨੂੰ ਆਪਾਂ ਵੀ ਬੇਨਤੀ ਕਰਦੇ ਹਾਂ, ਵੱਧ ਤੋਂ ਵੱਧ ਉਹਨਾਂ ਕਿਸਾਨਾਂ ਦੀ ਸਹਾਇਤਾ ਕੀਤੀ ਜਾਵੇ ਜਿਨ੍ਹਾਂ ਦੇ ਨਰਮੇ ਮਰੇ ਨੇ।
ਹਾਂ ਹਾਂ, ਵੀ ਕੋਈ ਨਰਮੇ ਮਰੇ ਨਾ। ਹਾਂ,
ਇਹ ਏਰੀਆ ਕਿਹੜਾ ਜੀ ਇਹ?
ਤੇਲੀ ਵਾਲਾ ਜੀ,
ਤੇਲੀ ਵਾਲਾ, ਤੇਲੀ
ਤੇਲੀ ਵਾਲਾ। ਸਾਈਡ ਕਿਹੜੀ ਹੈ ਇਹ ਪਿੰਡ?
ਚੇ ਪਿੰਡ ਝੇਰੇ ਵਾਲੀ, ਰਾਮਪੁਰ ਝੇਰੇ ਵਾਲੀ ਤਿੰਨ।
ਰਾਪਰ ਝੇਰੇ ਵਾਲੀ।
ਰਾਪਰ ਝੇਰਾਂ ਵਾਲੀ ਸਾਈਡ ਆ।
ਹਾਂ, ਠੀਕ।
ਠੀਕ ਹੈ ਜੀ, ਚਲੋ ਧੰਨਵਾਦ।